ਮਾਨਯੋਗ ਮੁੱਖ ਮੰਤਰੀ ਸਾਹਿਬ, ਸਰ ਇੱਕ ਤਾਂ ਨਾ ਸਾਡੇ ਜਿਹੜੇ ਸਕੂਲ ਪਿੰਡ ਦੇ ਵਿੱਚ ਆ ਜੀ, ਹਾਈ ਸਕੂਲ ਆ ਜਿਹੜਾ, ਉਹ ਤਿੰਨ ਪਿੰਡਾਂ ਦਾ ਸਾਂਝਾ ਸਰ। ਜਿਹੜਾ ਗਰਾਊਂਡ ਆ ਸਾਡੇ ਕੋਲੇ ਉਹ ਬਾਹਰ ਆ ਜੀ। ਸਾਡਾ ਜਿਹੜਾ ਸਕੂਲ ਆ ਉਹ ਸ਼ਿਫਟ ਕੀਤਾ ਜਾਵੇ ਬਾਹਰ ਜੀ।
ਡੀਓ ਸਾਹਿਬ।
ਸਕੂਲ ਨੂੰ ਪਿੰਡ ਦੇ ਵਿੱਚੋਂ ਸ਼ਿਫਟ ਕਰਕੇ ਬਾਹਰ ਲੈ ਕੇ ਜਾਣਾ, ਉੱਥੇ ਜਾ ਆਇਓ, ਦੇਖ ਆਇਓ?
ਹਾਂਜੀ, ਪਰਸਨਲੀ ਜਾ ਕੇ ਵਿਜ਼ਿਟ ਕਰਕੇ ਸਰ।
ਜਾ ਕੇ ਆਇਓ ਆਪ। ਫਿਰ ਉਹ ਤੋਂ ਬਾਅਦ ਤੁਸੀਂ ਪ੍ਰਪੋਜ਼ਲ ਬਣਾ ਲਓ, ਬਜਟ ਹੈਗਾ ਸਾਡੇ ਕੋਲ, ਕੋਈ ਪ੍ਰੋਬਲਮ ਨਹੀਂ। ਫਿਰ ਬਣਾਵਾਂਗੇ ਵੀ ਬਿਲਕੁਲ ਲੇਟੈਸਟ ਕਮਰੇ ਬਣਾਵਾਂਗੇ, ਪ੍ਰੋਜੈਕਟਰ ਲੱਗਿਆ ਹੋਵੇ, ਸਮਾਰਟ ਕਮਰਾ ਹੋਵੇ, ਲਾਇਬ੍ਰੇਰੀ ਨਾਲ ਹੋਵੇ, ਹਨਾ।
ਠੀਕ ਹੈ ਸਰ।
ਫਿਰ ਜੇ ਬਣਾਉਣ ਹੀ ਲੱਗਿਆ ਫਿਰ ਅਗਲੇ ਚਾਲੀ ਸਾਲ ਵਾਸਤੇ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ ਜੀ, ਤੁਹਾਡਾ ਧੰਨਵਾਦ। ਇੱਕ ਮੈਨੂੰ ਬਹੁਤ ਖੁਸ਼ੀ ਹੈ ਜਿਹੜਾ ਨਸ਼ੇ ਕਣੀ ਤੁਸੀਂ ਨੇ ਧਿਆਨ ਦਿੱਤਾ। ਲੋਕ ਪੂਰੇ ਤਿੱਖੇ ਹੋਏ ਹੋਏ ਨੇ, ਨਸ਼ੇ ਵਾਲੇ ਕਣੀ ਪੈਂਦੇ ਨੇ ਪੂਰੇ ਉੱਠ ਉੱਠ।
ਤੇਰੇ
ਤੁਹਾਡਾ ਹੱਥ ਹੈ ਜਦ ਉੱਪਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਸਾਡੇ ਵੱਲੋਂ ਕੋਈ ਕਮੀ ਨਹੀਂ ਆਊਗੀ, ਬਸ ਤੁਸੀਂ ਸਹਿਯੋਗ ਕਰੋ।
ਅਸੀਂ ਤਾਂ ਜੀ ਇੱਕੇ ਬੇਨਤੀ ਕਰਤੀ ਲੋਕਾਂ ਨੂੰ ਵੀ ਪੰਚਾਇਤ ਜਾਂ ਨੰਬਰਦਾਰ ਕੋਈ ਜ਼ਮਾਨਤ ਨਹੀਂ ਦਿੰਦਾ।
ਜ਼ਮਾਨਤ ਨਾ ਦਿਓ, ਅਸੀਂ ਉਹਨੂੰ ਜ਼ਮਾਨਤ ਨਹੀਂ ਹੋਣ ਦੇਣੀ ਪੁਲਿਸ ਵੱਲੋਂ ਜਾਂ ਕੋਈ ਹੋਰ ਕੋਈ ਲਾ ਕੇ।
ਹਾਂ ਜੀ।
ਸਾਡੇ ਕੈਮਰੇ ਦੀ ਡਿਮਾਂਡ ਆ ਜੀ, ਐਚ ਡੀ ਕੈਮਰੇ ਸਾਡੇ ਲੱਗ ਜਾਣ ਵਧੀਆ। ਹੋਰ ਪਹਿਲਾਂ ਆਲਰੇਡੀ ਲੱਗ ਗਏ ਸਾਡੇ ਛੱਬੀ ਕੁ ਤਾਂ ਜੀ, ਸਾਨੂੰ ਛੱਬੀ ਕੁ ਜੇ ਹੋਰ ਦਿੱਤੇ ਜਾਣ, ਸਾਡਾ ਸਾਰਾ ਕਵਰ ਹੋ ਜਾਊਗਾ ਜੀ ਪਿੰਡ।
ਦੂਰੀ ਦਾ ਅਸੀਂ ਪੂਰਾ ਸਰਵੇ ਕਰਾ ਰਹੇ ਹਾਂ ਤੇ ਥੋੜਾ ਜਿਹਾ ਜਦੋਂ ਆ ਗਿਆ ਤਾਂ ਸਾਰਾ ਇੱਕ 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 ਪਿੰਡ ਦੇ ਵਿੱਚ ਆ ਜਾਊਗਾ।
ਤੁਹਾਡਾ ਅਸੀਂ ਸਾਡੇ ਨਗਰ ਭੁੱਲੜੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਜੋ ਫਿਰਨੀ ਹੈ ਸਰ, ਤਕਰੀਬਨ ਤਿੰਨ ਕਿਲੋਮੀਟਰ ਉਹ ਸਰ ਬਣ ਚੁੱਕੀ ਹੈ। ਸੋਲਾਂ ਲੱਖ ਰੁਪਇਆ ਪਿੰਡ ਦੀਆਂ ਜੋ ਸਟਰੀਟ ਲਾਈਟਾਂ ਨੇ ਉਹਨਾਂ ਵਾਸਤੇ ਆਇਆ ਸੀ, ਉਹ ਅਸੀਂ ਲਾ ਚੁੱਕੇ ਹਾਂ ਸਰ। ਕੈਮਰੇ ਲੱਗ ਚੁੱਕੇ ਨੇ ਸਰ, ਸੋਲਿਡ ਵੇਸਟ ਪਲਾਂਟ ਆ ਉਹ ਬਣ ਚੁੱਕਿਆ ਸਰ, ਟਰੀਟਮੈਂਟ ਪਲਾਂਟ ਦਾ ਵੀ ਕੰਮ ਸਰ ਚੱਲ ਰਿਹਾ ਹੈ। ਹੋਰ ਵੀ ਬਹੁਤ ਕੰਮ ਆਪ ਜੀ ਦੀ ਕਿਰਪਾ ਨਾਲ ਹੋ ਰਹੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਮਿਹਰਬਾਨੀ, ਮਿਹਰਬਾਨੀ।